ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਮਾੜੇ ਅਨਸਰਾਂ ਦੇ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਵੱਡੀ ਕਾਮਯਾਬੀ ਮਿਲੀ ਹੈ। ਤਾਂ ਦੱਸ ਦਈਏ ਕਿ ਥਾਣਾ ਮੋਹਕਮਪੁਰਾ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਪਿਛਲੇ ਦਿਨੇ ਇੱਕ ਟੈਕਸੀ ਚਾਲਕ ਦੇ ਕੋਲੋਂ ਉਸ ਦੀ ਕਾਰ ਖੋਹ ਕੇ ਫਰਾਰ ਹੋ ਗਏ ਸੀ, ਜਿਸ ਦੇ ਚੱਲਦੇ ਥਾਣਾ ਮੋਹਕਮਪੁਰਾ ਦੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਨਾਂ ਵਿੱਚੋਂ 2 ਦੋਸ਼ੀਆਂ ਨੂੰ ਕਾਬੂ ਕੀਤਾ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ DSP law and order Alam Vijay Singh ਨੇ ਦੱਸਿਆ ਹੈ ਕਿ ਪੁਲਿਸ ਟੀਮ ਨੇ 2 ਦੋਸ਼ੀਆਂ ਨੂੰ ਕਾਬੂ ਕੀਤਾ ਹੈ ਤੇ ਖੋਹ ਕੀਤੀ ਗਈ ਗੱਡੀ ਵੀ ਬਰਾਮਦ ਕਰ ਲਈ ਹੈ ਤੇ ਜਿਸ ਥਾਰ ਗੱਡੀ ਤੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਉਸ ਨੂੰ ਵੀ ਬਰਾਮਦ ਕਰ ਲਿਆ। ਤੇ ਇਸ ਮੌਕੇ ਤੇ ਅਧਿਕਾਰੀ ਨੇ ਦੱਸਿਆ ਹੈ ਕਿ ਇੱਕ ਲੜਕੀ ਜਿਸ ਦਾ ਨਾਮ ਪੂਜਾ ਦਿੱਲ੍ਹੀ ਵਾਲੀ ਦੱਸਿਆ ਜਾ ਰਿਹਾ ਹੈ, ਉਸ ਦੇ ਕੋਲੋਂ ਟੈਕਸੀ ਚਾਲਕ ਦੇ ਕੋਲੋਂ ਪੈਸੇ ਮੰਗੇ ਗਏ ਤੇ ਜਦੋਂ ਉਸਨੇ ਪੈਸੇ ਦੇਣ ਤੋਂ ਮਨਾ ਕੀਤਾ ਤਾਂ ਇਹਨੇ ਥਾਰ ਗੱਡੀ ਤੇ ਸਵਾਰ 4 ਨੌਜਵਾਨ ਉਸ ਦੇ ਕੋਲ ਆ ਗਏ ਅਤੇ ਉਸ ਦੀ ਗੱਡੀ ਦੀ ਚਾਬੀ ਖੋਹਲੀ ਅਤੇ ਉਸ ਨੂੰ ਗੱਡੀ ਦੇ ਵਿੱਚ ਬਿਠਾ ਕੇ ਮਾਣਾ ਵਾਲੀ ਸਾਈਡ ਤੇ ਆਪਣੇ ਨਾਲ ਲੈ ਕੇ ਉੱਥੇ ਜਾ ਕੇ ਟੈਕਸੀ ਡਰਾਈਵਰ ਨੂੰ ਗੱਡੀ ਤੋਂ ਹੇਠਾਂ ਉਤਾਰ ਦਿੱਤਾ, ਜਿਸ ਤੋਂ ਬਾਅਦ ਉਹ ਗੱਡੀ ਲੈ ਕੇ ਫਰਾਰ ਹੋ ਗਈ ਸੀ।
ਆਪਣੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ, ਮੁਕੱਦਮਾ ਨੰਬਰ 36 19 2 19 4 24 ਦੇ ਤਹਿਤ ਹੈ। ਇਹਦੇ ਅੰਡਰ ਸੈਕਸ਼ਨ ਹੈ 379 B2 ਤੇ 34 IPC, ਥਾਣਾ ਮੋਹਕਮਪੁਰਾ ਦਾ ਜੀ। ਇਹਦਾ ਬੇਸਿਕਲੀ ਹੈਗਾ ਜੀ, ਇੱਕ 18 19 ਰਾਤ ਦੀ ਇੰਟਰਵੀਨਿੰਗ ਨਾਈਟ ਨੂੰ ਮਾਨ ਸਿੰਘ ਇੱਕ ਟੈਕਸੀ ਡਰਾਈਵਰ ਹੈਗਾ, ਜਿਹੜਾ ਮਾਨ ਸਿੰਘ ਟਰਾਂਸਪੋਰਟ ਟੈਕਸੀ ਦਾ ਡਰਾਈਵਰ ਹੈਗਾ, ਉਹਦਾ ਨਾਮ ਵੀ ਮਾਨ ਸਿੰਘ ਹੈ ਜਿਹੜਾ ਡਰਾਈਵਰ ਹੈ। ਉਹ ਆਪਣਾ ਉੱਥੇ ਸੁੱਤਾ ਸੀ ਪੰਜ ਪੀਰ ਦੇ ਲਾਗੇ, ਢੀਂਗਰਾ ਕੰਪਲੈਕਸ ਦੇ ਲਾਗੇ, ਆਪਣੀ ਗੱਡੀ ਲਾ ਕੇ 8:15 ਵਜੇ ਉਹ ਗੱਡੀ ਦੇ ਵਿੱਚ ਹੀ ਸੁੱਤਾ ਸੀ। ਤੇ ਰਾਤੀ ਅਰਾਊਂਡ 12:15 ਵਜੇ ਇੱਕ ਕੁੜੀ ਆਈ ਜਿਹਦਾ ਨਾਮ ਸਾਨੂੰ ਜੋ ਪਤਾ ਚੱਲਿਆ ਉਹ ਹੈਗਾ ਪੂਜਾ ਦਿੱਲ੍ਹੀ ਵਾਲੀ। ਉਹਨੇ ਆ ਕੇ ਪੈਸੇ ਮੰਗੇ, ਪਹਿਲਾਂ 200 ਰੁਪਇਆ ਮੰਗਿਆ, ਫਿਰ ਉਹ ਮਨਾ ਕਰਤਾ, ਫਿਰ ਉਹਨੇ 100 ਰੁਪਇਆ ਮੰਗਿਆ ਤੇ ਉਹ ਵੀ ਜਦੋਂ ਮਨਾ ਕਰਤਾ ਤੇ ਉਨੀ ਦੇਰ ਵਿੱਚ ਚਾਰ ਮੁੰਡੇ ਆਏ ਇੱਕ ਕਾਲੀ ਥਾਰ ਦੇ ਵਿੱਚ ਤੇ ਉਹਨਾਂ ਨੇ ਆ ਕੇ ਕਾਰ ਦੀ ਚਾਬੀ ਕੱਢ ਲਈ ਤੇ ਕਾਰ ਉਨੀ ਦੇਰ ਤੱਕ ਖੁੱਲ੍ਹ ਗਈ। ਤੇ ਜਦੋਂ ਫਿਰ ਇਹਨੂੰ ਕਾਰ ਦੇ ਵਿੱਚ ਹੀ ਬਿਠਾ ਕੇ ਤੇ ਅੱਗੇ ਪਿੱਛੇ ਉਹਨਾਂ ਨੇ ਥਾਰ ਲਾਈ, ਨਾਲ ਦੋ ਬੰਦੇ ਵਿੱਚ ਬੈਠੇ ਤੇ ਅੱਗੇ ਲੈ ਗਏ ਆਪਣਾ ਮਾਨਾ ਵਾਲਾ ਏਰੀਆ ਜਾ ਕੇ ਮਾਨ ਸਿੰਘ ਜਿਹੜਾ ਟੈਕਸੀ ਡਰਾਈਵਰ ਸੀਗਾ ਉਹਨੂੰ ਉਤਾਰਤਾ। ਉਸ ਤੋਂ ਬਾਅਦ ਆਪਣਾ 19 ਤਰੀਕ ਨੂੰ ਸਵੇਰੇ ਪਰਚਾ ਦਰਜ ਹੋ ਗਿਆ ਮੋਹਕਮਪੁਰਾ ਥਾਣਾ ਤੇ SHO ਸਾਹਿਬ, ACP ਸਾਹਿਬ ਤੇ ADCP ਸਾਹਿਬ ਨੇ ਸਵਿਫਟਲੀ ਐਕਟ ਕੀਤਾ, CP ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ, ਤੇ ਇਹਨਾਂ ਨੇ 21 ਤਰੀਕ ਨੂੰ ਪੰਜ ਦੋਸ਼ੀਆਂ ਵਿੱਚੋਂ ਸਾਹਿਲਦੀਪ ਸਿੰਘ ਫੜ ਲਿਆ, ਉਹਦੀ ਉਮਰ ਹੈ ਅਰਾਊਂਡ 19 ਸਾਲ। ਤੇ ਇਨਵੈਸਟੀਗੇਟ ਕਰਦੇ ਕਰਦੇ ਤੇ ਇਹਨਾਂ ਨੇ 21 ਤਰੀਕ ਨੂੰ ਉਹਨੂੰ ਫੜਿਆ ਤੇ ਅੱਜ 24 ਤਰੀਕ ਨੂੰ ਵਿਸ਼ਾਲ ਉਰਫ ਵਿਸ਼ੂ ਨੂੰ ਵੀ ਫੜ ਲਿਆ। ਤੇ ਜਿਹੜੀ ਹੈਗੀ ਹੈ ਔਰਾ ਕਾਰ, ਉਹ ਸਾਹਿਲ ਦੀ ਪੁੱਛਗਿੱਛ ਤੋਂ ਮਿਲੀ ਹੈ ਤੇ ਰੋਪੜ ਤੋਂ ਮਿਲੀ ਹੈ, ਤੇ ਜਿਹੜੀ ਥਾਰ ਹੈਗੀ ਹੈ ਉਹ ਮਿਲੀ ਹੈ ਵਿਸ਼ਾਲ ਦੇ ਘਰ ਤੋਂ, ਹਰੀਕੇ ਤੋਂ। ਇਹ ਜਿਹੜੇ ਪੰਜ ਹੈਗੇ ਆ ਆਪਣੇ ਦੋਸ਼ੀ, ਉਹਨਾਂ ਵਿੱਚੋਂ ਇੱਕ ਹੈਗੀ ਪੂਜਾ ਦਿੱਲ੍ਹੀ ਵਾਲੀ, ਉਹ ਹਾਲੇ ਅਰੈਸਟ ਨਹੀਂ ਹੋਈ, ਤੇ ਕਰਨਵੀਰ ਵੀ ਨਹੀਂ ਹੋਇਆ ਤੇ ਹਾਲੇ ਰਾਜਾ ਵੀ ਨਹੀਂ ਹੋਇਆ। ਹਾਲੇ ਅਸੀਂ ਦੋ ਅਰੈਸਟ ਕੀਤੇ ਆ, ਸਾਹਿਲਦੀਪ ਸਿੰਘ ਤੇ ਵਿਸ਼ਾਲ ਉਰਫ ਵਿਸ਼ੂ, ਤੇ ਕਾਫੀ ਯੰਗ ਏਜ ਦੇ ਹੈਗੇ ਆ। ਸਾਹਿਲ ਦੀ ਉਮਰ 19 ਸਾਲ ਹੈ, ਵਿਸ਼ਾਲ ਦੀ 20 ਸਾਲ ਹੈ। ਬਾਕੀ ਰਾਜਾ ਹੈਗਾ ਹਰੀਕੇ ਦਾ, ਉਹਦੀ 25 ਸਾਲ ਹੈ ਤੇ ਕਰਨਵੀਰ ਦੀ 23 ਸਾਲ ਹੈ। ਇਹ ਕ੍ਰਿਮੀਨਲ ਮਾਈਂਡਡ ਹੈਗੇ ਆ ਸਾਰੇ, ਸਾਰਿਆਂ ਤੇ ਇੱਕ ਇੱਕ ਦੋ ਦੋ ਪਰਚੇ ਹੈਗੇ ਆ ਤੇ ਕਾਫੀ ਯੰਗ ਏਜ ਦੇ ਹੈਗੇ ਆ। ਤੇ ਸਾਡੀ ਟੀਮਸ ਪ੍ਰੋਪਰ ਲੱਗੀਆਂ ਇਹਨਾਂ ਨੂੰ, ਜਿਹੜੇ ਬਾਕੀ ਤਿੰਨ ਕਲਪ੍ਰਿਟਸ ਰਹਿ ਗਏ ਆ, ਇਹਨਾਂ ਨੂੰ ਵੀ ਫੜਨ ਵਿੱਚ।
ਜਿਹੜੀ ਲੜਕੀ
ਜਿਹੜੀ ਦਿੱਲੀ ਮੇਨ ਮੋਟਿਵ ਕੀ ਹੈਗਾ ਸੀ ਕਿਡਨੈਪਿੰਗ ਦਾ?
ਮੋਟਿਵ ਤਾਂ ਬੇਸਿਕਲੀ ਇਹਨਾਂ ਨੇ ਹੁਣ ਅਸੀਂ ਅਰੈਸਟ ਕੀਤੇ ਹੈ, ਹੁਣ ਅਸੀਂ ਪੁਲਿਸ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਾਂਗੇ ਜੀ।
ਸਰ, ਜਿਹੜੀ ਲੜਕੀ ਆ ਉਹਦੀ ਬੈਕਗ੍ਰਾਉਂਡ ਕੀ ਹੈ, ਦੱਸੀ ਇਹਨਾਂ ਨੇ?
ਉਹ ਜੋ ਪਤਾ ਚੱਲਿਆ ਉਹ ਡਾਂਸਰ ਹੈ ਜੀ, ਹਾਲੇ ਕਨਫਰਮ ਨਹੀਂ ਕਹਿ ਸਕਦੇ, ਪਰ ਜੋ ਹਾਲੇ ਤੱਕ ਜੋ ਪੁੱਛਗਿੱਛ ਤੋਂ ਜੋ ਉਹਦੀ 35 ਸਾਲ ਪਤਾ ਚੱਲੀ ਹੈ ਜੀ।
ਕਿੰਨੀ ਏਜ ਕਿੰਨੀ ਉਹਦੀ?
ਹਾਲੇ ਵੀ ਹੈਵਨਟ ਅਰੈਸਟਡ ਹਰ, ਤਾਂ ਹਾਲੇ ਜਿਵੇਂ ਅਰੈਸਟ ਕਰਕੇ ਤਾਂ ਫਿਰ ਸਹੀ ਏਜ ਪਤਾ ਚੱਲ ਜੂਗੀ, ਪਰ ਜੋ ਸਾਨੂੰ ਜੋ ਪਤਾ ਚੱਲੇ 35 ਸਾਲ ਦੀ ਉਮਰ ਹੈ ਜੀ।
ਓਕੇ।
ਸਾਰੇ ਚਾਰੋਂ ਮੁੰਡਿਆਂ ਤੇ ਪਰਚੇ ਹੈਗੇ ਆ ਜੀ, ਤੇ ਦੋ ਜਣੇ ਦੇ 379 ਬੀ ਤੇ ਪਰਚੇ ਹੈਗੇ, ਤੇ ਇੱਕ ਤੇ 307 ਦਾ ਹੈ ਤੇ ਇੱਕ ਤੇ NDPS ਦਾ ਹੈਗਾ, ਤੇ ਸਾਰੇ ਹੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਆ ਤੇ ਸਕੂਲ ਕਾਲਜ ਤੱਕ ਇੱਥੇ ਜਾਂਦੇ ਹੋਣੇ ਆ ਜੀ।
ਇਹ ਲੜਕੀ ਜਿਹੜੀ ਸਰ ਤੁਸੀਂ ਦੱਸ ਰਹੇ ਹੋ ਪੂਜਾ, ਇਹਦਾ ਕੋਈ ਬੈਕਗ੍ਰਾਉਂਡ ਕੀ ਹੈ ਇਹਦਾ?
ਹਾਲੇ ਅਸੀਂ ਅਰੈਸਟ ਨਹੀਂ ਕੀਤਾ, ਉਹ ਹੁਣ ਅਸੀਂ ਸਾਹਿਲ ਤੇ ਵਿਸ਼ਾਲ ਨੂੰ ਅਰੈਸਟ ਕੀਤਾ, ਹਾਲੇ ਅਸੀਂ ਪੁੱਛਗਿੱਛ ਕਰਾਂਗੇ ਜੀ ਉਹ ਕਿਵੇਂ ਨਾਲ ਐਸੋਸੀਏਟਿਡ ਹੈ ਪੂਜਾ ਇਹਨਾਂ ਦੇ।
ਸਰ, ਚੋਣ ਜਾਬਤਾ ਲੱਗੀ ਹੋਈ ਆ, ਉਹਦੇ ਬਾਵਜੂਦ ਵੀ ਕੱਲ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ, ਜਿਹਨਾਂ ਲੋਕਾਂ ਨੇ ਅਸਲੇ ਨਹੀਂ ਜਮ੍ਹਾਂ ਕਰਵਾਏ, ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ?
ਦੇਖੋ, ਅਸੀਂ ਹਰੇਕ ਨੂੰ ਅਪੀਲ ਕਰ ਰਹੇ ਹਾਂ ਕਿ ਅਸਲੇ ਜਮ੍ਹਾਂ ਕਰਾਉਣ ਦੀ। ਇੱਕ ਸਾਡੀ ਕਮੇਟੀ ਵੀ ਬਣੀ ਹੈ ਜਿੱਥੇ ਕਿਸ ਨੂੰ ਕੋਈ ਖਤਰਾ ਹੈਗਾ ਜਾਂ ਕਿਸ ਦਾ ਕੋਈ ਬਿਜ਼ਨਸ ਹੈਗਾ ਜਿੱਥੇ ਕੈਸ਼ ਲੈ ਕੇ ਜਾਣਾ ਪੈਂਦਾ, ਉਹ ਜੇ ਕਿਸ ਨੂੰ ਲੱਗਦਾ ਕਿ ਮੈਨੂੰ ਖਤਰਾ ਹੈ ਕਿ ਪੈਸਾ ਲੁੱਟਿਆ ਜਾਏਗਾ ਜਾਂ ਉਹਦੀ ਜਾਨ ਨੂੰ ਖਤਰਾ ਹੈ।